ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅ, ਅੱਜ ਮੈਂ ਤੁਹਾਨੂੰ ਇੱਕ ਪੇਸ਼ੈਂਟ ਸਾਡਾ ਜਿਹੜਾ ਚੰਡੀਗੜ੍ਹ ਤੋਂ ਆ, ਮੁੰਡਾ ਰਮਨ ਕੁਮਾਰ ਆ, ਜਿਹਨੇ ਸਾਡੇ ਕੋਲੋਂ ਦਵਾਈ ਖਾਧੀ ਸੀ ਔਰ ਆਪ ਮੁੰਡਾ ਇਹ ਠੀਕ ਹੋਇਆ। ਮਹਾਰਾਜ ਦੀ ਕਿਰਪਾ ਰਹੀ, ਵਿੱਚ ਨੂੰ ਰੀਹੈਬ ਵੀ ਹੋਇਆ, ਪਰ ਫਿਰ ਕਵਰ ਕਰ ਜਾਂਦਾ। ਹੁਣੇ ਹੁਣੇ ਮੈਨੂੰ ਫੋਨ ਆਇਆ, ਕਹਿੰਦੇ ਮੇਰਾ ਕੋਈ ਦੋਸਤ ਹੈ ਪੰਜਾਬ ਯੂਨੀਵਰਸਿਟੀ ਦਾ, ਉਹਨੇ ਮੇਰੇ ਕੋਲ ਮੈਡੀਸਨ, ਕਹਿੰਦੇ ਮੈਨੂੰ ਮੈਡੀਸਨ ਬਾਰੇ ਕਿਹਾ ਕਿ ਮੈਨੂੰ ਡਾਕਟਰ ਸਾਹਿਬ ਤੋਂ ਮੈਡੀਸਨ ਮੰਗਵਾ ਕੇ ਦੇ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਲਾ ਵੀ ਅਸੀਂ ਤਾਂ video ਬਣਾਉਣ ਲੱਗੇ ਸੀ ਵੀ ਆਪਣਾ ਐਕਸਪੀਰੀਅੰਸ ਤੂੰ ਸਾਡੇ ਜਿਹੜੇ ਦਰਸ਼ਕ ਨੇ, ਲੋਕ ਨੇ ਜਾਂ ਐਡਿਕਸ਼ਨ ਵਾਲੇ ਲੋਕ ਨੇ, ਉਹਨਾਂ ਨਾਲ ਆਪਣੇ ਸਾਂਝੇ ਕਰ। ਤੇ ਮੈਂ ਲਾਈਨ ਤੇ ਹੀ ਹੈਗਾ ਮੇਰੇ ਨਾਲ ਉਹ, ਤੇ ਮੈਂ ਆਪ ਜੀ ਦੇ ਨਾਲ ਅੱਜ ਮੁਲਾਕਾਤ ਕਰਾ ਰਿਹਾ ਉਸ ਰਮਨ ਕੁਮਾਰ ਦੀ, ਜਿਹੜਾ ਡਰੱਗਸ ਲੈਂਦਾ ਸੀ, ਹੈਰੋਨ, ਵਾਈਟ ਵਗੈਰਾ, ਔਰ ਕਾਫੀ ਸਰੀਰ ਦਾ ਨਾਸ ਮਾਰ ਚੁੱਕਿਆ ਸੀ। ਆਜੋ ਫਿਰ ਮਿਲਦੇ ਹਾਂ, ਕਰਦੇ ਹਾਂ ਗੱਲ। ਹਾਂਜੀ ਰਮਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਹਾਂ, ਸਾਡੇ ਹਾਲ ਚਾਲ ਵਧੀਆ, ਤੁਸੀਂ ਸੁਣਾਓ?
ਮੈਂ ਠੀਕ ਠਾਕ ਵੀਰ ਜੀ।
ਅੱਛਾ, ਕੁਦਰਤੀ ਅਸੀਂ video ਬਣਾਉਣ ਲੱਗੇ ਸੀ, ਤੁਹਾਡਾ ਜਦੋਂ ਫੋਨ ਆਇਆ ਤੇ ਮੈਂ ਤੁਹਾਨੂੰ ਕਿਹਾ ਵੀ ਅਸੀਂ ਤਾਂ video ਬਣਾਉਣ ਲੱਗੇ ਹਾਂ, ਵੀ ਤੁਸੀਂ ਆਪਣਾ ਐਕਸਪੀਰੀਅੰਸ ਸਾਂਝਾ ਕਰ ਸਕਦੇ ਹੋ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਜੈਸ ਕੀਤੀ ਹੈ, ਕਿਉਂਕਿ ਡਰੱਗਸ ਦੁਨੀਆ ਲੈਂਦੀ ਵੀ ਬਹੁਤ ਆ, ਛੱਡਦੀ ਵੀ ਬਹੁਤ ਆ, ਪਰ ਆਪਣੇ ਐਕਸਪੀਰੀਅੰਸ ਲੋਕਾਂ ਦੇ ਨਾਲ ਸਾਂਝੇ ਨਹੀਂ ਕਰਦੀ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਗੁਪਤ ਰਵਾਂ। ਔਰ ਚਾਹੁੰਦਾ ਤਾਂ ਮੈਂ ਵੀ ਸੀ ਕਿ ਮੈਂ ਤੁਹਾਡੀ video ਕਾਲ ਹੀ ਵਿੱਚ ਕਰਾਂ ਜਾਂ ਤੁਹਾਡੀ ਫੋਟੋ ਵਗੈਰਾ ਦੇਵਾਂ, ਪਰ ਫਿਰ ਕਈ ਵਾਰੀ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਗੁਪਤ ਵੀ ਰੱਖਣੀਆਂ ਪੈਂਦੀਆਂ ਆਪਾਂ ਨੂੰ, ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਸਾਡੇ ਕੋਲ ਮੈਡੀਸਨ ਖਾਧੀ ਸੀ, ਤੁਹਾਡਾ ਐਕਸਪੀਰੀਅੰਸ ਹੈ ਮੈਡੀਸਨ ਦਾ ਕਿੱਦਾਂ ਦਾ ਰਿਹਾ?
ਮੈਡੀਸਨ ਦਾ ਭਾਜੀ ਮੇਰਾ ਐਕਸਪੀਰੀਅੰਸ ਇੱਦਾਂ ਦਾ ਰਿਹਾ ਕਿ ਮੈਂ ਜਿੱਦਾਂ ਪਹਿਲਾਂ ਡਰੱਗ ਕਰਦਾ ਸੀ ਨਾ, ਤਾਂ ਮੈਂ ਡਰੱਗ ਕਰਨ ਲੱਗਿਆ ਸੋਚਦਾ ਨਹੀਂ ਸੀਗਾ।
ਹੂੰ
ਜੇ ਮੇਰੇ ਕੋਲੇ ਦੋ ਗ੍ਰਾਮ 'ਚ ਪੈਸੇ ਹੋ ਗਏ, ਤਾਂ ਜਿੰਨਾ ਚਿਰ ਉਹ ਦੋ ਗ੍ਰਾਮ ਮੁੱਕਣਾ ਨਹੀਂ, ਓਨਾ ਚਿਰ ਮੈਨੂੰ ਸਬਰ ਨਹੀਂ ਪੈਣਾ, ਪੰਦਰਾਂ ਪੰਦਰਾਂ ਮਿੰਟ ਬਾਅਦ ਇੰਜੈਕਟ ਕਰੀ ਜਾਣਾ।
ਹੂੰ ਜੀ, ਇਹ ਅੱਛਾ, ਤੁਸੀਂ ਇੰਜੈਕਟ ਕਰਦੇ ਸੀ, ਹਨਾ? ਹਾਂ ਹਾਂ, ਤੁਸੀਂ ਇੰਜੈਕਟ ਕਰਦੇ ਸੀ।
ਹਾਂਜੀ।
ਤੇ ਇਹ ਚੀਜ਼ਾਂ ਦਾ ਇਹ ਹੈ।
ਮੈਂ ਕਰਦਾ ਸੀ, ਮੈਂ ਸਿਲਵਰ ਫੋਇਲ ਵੀ ਯੂਜ਼ ਕਰਦਾ ਸੀ, ਪਰ ਇੱਕ ਟਾਈਮ ਤੇ ਮੈਨੂੰ ਨਸ਼ਾ ਹੋਣਾ ਬੰਦ ਹੋ ਗਿਆ ਸੀ ਉਹਦਾ।
ਹਾਂ, ਜਦੋਂ ਆਪਾਂ ਵਾਰ-ਵਾਰ ਸਿਲਵਰ ਕਰਦੀ ਕਰੀ ਜਾਂਦੇ, ਲੰਮਾ ਟਾਈਮ ਕਰਦੇ ਹਾਂ, ਫਿਰ ਉਹਦਾ ਜਿਹੜਾ ਅ, ਨਸ਼ਾ ਹੈ ਜਾਂ ਉਹਦਾ ਅਸਰ ਹੈ, ਡੋਜ਼ ਵੱਧਦੀ ਚਲੀ ਜਾਂਦੀ ਹੈ, ਅਸਰ ਘਟਦਾ ਚਲੇ ਜਾਂਦਾ ਹੈ, ਹਨਾ?
ਹਾਂ, ਹੋਣਾ ਬੰਦ ਹੋ ਜਾਂਦਾ ਆ। ਹਾਂ, ਤੇ ਬਾਅਦ ਚ ਫਿਰ ਮੈਂ ਮਜਬੂਰੀ ਹੋ ਗਿਆ ਸੀਗਾ ਨਸ਼ਾ ਕਰਨੀ। ਪਹਿਲਾਂ ਸਵਾਦ ਆਉਂਦਾ ਸੀਗਾ, ਫਿਰ ਬਾਅਦ ਚ ਏਦਾਂ ਮਜਬੂਰੀ ਆ ਗਈ ਕਿ ਅਹ ਨੱਕ 'ਚ ਪਾਣੀ, ਅੱਖਾਂ 'ਚ ਪਾਣੀ, ਹਨਾ, ਜਾਂ ਮੇਰਾ ਸਰੀਰ ਟੁੱਟਣਾ, ਰਾਤ ਨੂੰ ਉਹਨੂੰ ਪੈਣ ਲੱਗੇ ਝਟਕੇ ਪੈਣੇ।
ਹਾਂ ਜੀ
ਆਮ ਬੰਦਾ ਵਾ ਕਿ ਮੇਰੇ ਲਾਗੇ ਕੋਈ ਨਾ ਪੈ ਨਹੀਂ ਸਕਦਾ ਸੀਗਾ, ਜਿਵੇਂ ਸੋਫੀ ਹੋਵਾਂ, ਉਹਨੂੰ ਝਟਕੇ ਬਹੁਤ ਵੱਜਦੇ ਸੀ।
ਜੀ। ਅੱਛਾ, ਹੁਣ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਮੇਰਾ ਬਹੁਤ ਫਰਕ ਪੈ ਗਿਆ ਭਾਜੀ। ਹੁਣ ਮੈਂ ਸਗੋਂ ਪਹਿਲਾਂ ਵਿੱਚ ਜੀ ਜਿੱਦਾਂ ਰਿਲੈਪਸ ਹੋ ਜਾਂਦਾ ਸੀ, ਰਿਲੈਪਸ ਹੋਣ ਦਾ ਮਤਲਬ ਕਿ ਜਿੱਦਾਂ ਮੈਂ ਦਵਾਈ ਵੀ ਖਾ ਲੈਣੀ, ਦਵਾਈ ਮੁੱਕਣੀ, ਮੈਂ ਫੇਰ ਨਸ਼ਾ ਕਰਨ ਲੱਗ ਪੈਣਾ।
ਹੂੰ ਹੂੰ ਹਾਂ
ਤੇ ਜਦੋਂ ਘਰਦਿਆਂ ਫੇਰ ਦਵਾਈ ਨੂੰ ਮੈਨੂੰ ਫੋਰਸ ਕਰਨਾ ਕਿ ਤੇਰੇ ਦਾ ਵੇਟ ਘਟੀ ਜਾਂਦਾ ਆ ਜਾਂ ਰੌਣਕ ਘਟੀ ਜਾਂਦੀ ਚਿਹਰੇ ਦੀ, ਮੈਂ ਫੇਰ ਦਵਾਈ ਤੇ ਹੋ ਜਾਣਾ।
ਹੂੰ ਜੀ ਹਾਂ। ਅੱਛਾ, ਦਵਾਈ ਕਿਸ ਤਰ੍ਹਾਂ ਦੀ ਹੈ, ਦਵਾਈ ਟਰੀਟਮੈਂਟ ਕਿੱਦਾਂ?
ਫਿਰ ਹੁਣ ਐਤਕੀ ਮੈਂ ਮਨ ਬਣਾਇਆ, ਕਾਉਂਸਲਿੰਗ ਲਈ ਤੁਹਾਡੀ,
ਜੀ।
ਉਹਦੇ ਨਾਲ ਫਿਰ ਫਰਕ ਪਿਆ ਹੌਲੀ ਹੌਲੀ ਦਿਮਾਗ ਨੂੰ ਵੀ।
ਹਾਂ, ਅੱਛਾ, ਮੈਡੀਸਨ ਕਿੱਦਾਂ ਦੀ ਹੈ ਸਾਡੀ?
ਮੈਡੀਸਨ ਬਹੁਤ ਵਧੀਆ ਭਾਜੀ।
ਤੁਹਾਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੋਇਆ।
ਜੀ।
ਅਹ ਜਿਹੜੀਆਂ ਨਾਲ ਪ੍ਰੋਬਲਮਾਂ ਹੋਰ ਹੁੰਦੀਆਂ ਨੇ ਤੋੜ ਦੇ ਨਾਲ ਨਾਲ, ਜਿੱਦਾਂ ਕਹਿ ਲਈਏ ਆਪਾਂ ਕਿ ਪੇਟ ਦੀ ਪ੍ਰੋਬਲਮ ਹੋਣੀ, ਬਦਹਜ਼ਮੀ ਹੋਣੀ, ਉਹਦੀ ਵੱਖਰੀ ਉਹਦੀ ਵੱਖਰੀ ਦਵਾਈ ਦੇ ਦਿੰਦੇ ਆ ਤੁਸੀਂ ਹਨਾ।
ਹੂੰ। ਹਾਂ, ਭੁੱਖ ਨਹੀਂ ਲੱਗਦੀ ਹੁੰਦੀ, ਕਮਜ਼ੋਰੀ ਹੁੰਦੀ ਆ। ਹਾਂ, ਉਹ ਅਸੀਂ ਦਿੰਦੇ ਹਾਂ, ਲੀਵਰ ਵਾਸਤੇ ਦਿੰਦੇ ਹਾਂ। ਜੇ ਬੰਦੇ ਨੂੰ ਕੋਈ ਲੀਵਰ ਫੈਟੀ ਆ ਜਾਂ ਤੁਹਾਨੂੰ ਕਾਲੇ ਪੀਲੇ ਦੀ ਸ਼ਿਕਾਇਤ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਵੀ ਓ ਟੀ ਪੀ ਟੀ ਵਗੈਰਾ ਵੱਧ ਜਾਂਦੇ ਆ ਜਾਂ ਡਾਈਜੈਸਟ ਨਹੀਂ ਹੁੰਦਾ ਜਾਂ ਨੀਂਦ ਨਹੀਂ ਆਉਂਦੀ, ਹੈ ਨਾ?
ਲੀਵਰ।
ਮਤਲਬ ਇਹਨਾਂ ਚੀਜ਼ਾਂ ਤੇ ਸਾਰੀ ਮੈਡੀਸਨ ਸਾਡੀ ਪੂਰਾ ਕੰਮ ਕਰਦੀ ਆ ਨਾ।
ਹਾਂਜੀ ਹਾਂਜੀ, ਉਹਦਾ ਵੀ ਫਰਕ ਆ ਭਾਜੀ। ਹਾਂਜੀ ਹਾਂਜੀ, ਉਹ ਚੀਜ਼ ਦਾ ਪੂਰਾ ਫਰਕ ਪਾਉਂਦੀ ਹੈ ਜੀ।
ਹੁਣ ਤੁਸੀਂ ਮੈਨੂੰ ਫੋਨ ਇਸ ਕਰਕੇ ਕੀਤਾ ਸੀ ਵੀ ਜਿਹੜਾ ਤੁਹਾਡਾ ਦੋਸਤ ਆ ਕੋਈ ਜਿਹੜਾ ਯੂਨੀਵਰਸਿਟੀ ਤੋਂ ਤੁਸੀਂ ਕਹਿ ਰਹੇ ਸੀ।
ਹਾਂਜੀ, ਉਹ ਐ ਹੋਈ ਸੀ ਗੱਲ, ਮੈਂ ਯੂਨੀਵਰਸਿਟੀ ਸੀਗਾ ਅੱਜ।
ਹਾਂ, ਅੱਛਾ।
ਤੇ ਉਹਨੇ ਮੈਨੂੰ ਪੁੱਛਿਆ, ਕਹਿੰਦਾ ਯਾਰ, ਕਹਿੰਦਾ ਅਹ ਕਿਤੋਂ ਸਮਾਨ ਸਮੂਨ ਦਵਾ ਦੇ, ਮੇਰਾ ਔਖਾ ਹੋਇਆ, ਮੇਰਾ ਆਪਦਾ ਡੀਲਰ ਮੈਨੂੰ ਮਿਲਦਾ ਨਹੀਂ ਪਿਆ।
ਹੂੰ।
ਮੈਂ ਕਿਹਾ ਯਾਰ ਮੈਂ ਤਾਂ ਛੱਡਿਆ ਹੋਇਆ ਹੈ, ਨਾ ਮੇਰੇ ਕੋਲ ਲਿੰਕ ਹੀ ਹੈ ਕਿਸੇ ਦਾ।
ਜੀ। ਹਾਂ।
ਕਹਿੰਦਾ ਤੂੰ ਨਹੀਂ ਔਖਾ ਸੀਗਾ। ਮੈਂ ਕਿਹਾ ਮੈਂ ਇੱਦਾਂ ਇੱਦਾਂ ਦਵਾਈ ਖਾਧੀ ਆ, ਤੇ ਕਹਿੰਦਾ ਮੈਨੂੰ ਵੀ ਦਵਾ ਦੇ।
ਜੀ। ਓਕੇ।
ਫਿਰ
ਤੁਹਾਡੀ ਰੇਂਜ ਘਟ ਰਹੀ। ਹਾਂ।
ਖਾਧੀ,
ਹੂੰ। ਜੀ।
ਕਹਿੰਦਾ ਹੋਰ ਦੇ ਦੇ ਆਪਦੀ ਮੈਡੀਸਨ। ਮੈਂ ਕਿਹਾ ਮੇਰੀਆਂ ਯਾਰ ਗਿਣੀਆਂ ਹੋਈਆਂ ਆਈਆਂ ਨੇ, ਮੈਂ ਤੈਨੂੰ ਮੰਗਾ ਜ਼ਰੂਰ ਦਿੰਦਾ।
ਹਾਂ।
ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਸ਼ਾਇਦ ਬਿਜ਼ੀ ਸੀਗੇ, ਮੈਡਮ ਕਹਿੰਦੇ ਅੱਧੇ ਘੰਟੇ ਤੱਕ ਕਾਲ ਕਰਾਂਗੇ।
ਹਾਂ, ਥੋੜ੍ਹਾ ਜਿਹਾ ਮੈਂ।
ਫਿਰ ਉਹ ਮੁੰਡਾ ਚਲੇ ਗਿਆ ਸੀਗਾ, ਫਿਰ ਮੈਂ ਕਿਹਾ ਚਲੋ ਹੁਣ ਮੈਂ ਆਰਡਰ ਕਰਦਾ।
ਓਕੇ। ਤੇ ਚਲੋ ਗੁਰੂ ਕਿਰਪਾ ਕਰੇ, ਉਹਦਾ ਧਿਆਨ ਵੀ ਰੱਖਣਾ, ਉਸ ਵੀਰ ਨੂੰ ਸਮਝਾਉਣਾ ਵੀ ਆ ਤਾਂ ਕਿ ਆਪਾਂ ਉਹਨੂੰ ਵੀ ਬਚਾ ਸਕੀਏ।
ਉਹ ਆਉਂਗਾ ਮੈਂ ਉਹਨੂੰ ਤੁਹਾਡੇ ਕੋਲ ਲੈ ਕੇ ਅਹ ਪੰਜ ਤੁਸੀਂ ਪੰਜ ਸੱਤ ਦਿਨ ਦੀ ਦਵਾਈ ਭੇਜ ਦਿਓ, ਤੇ ਜਦੋਂ ਉਹਦੀ ਦਵਾਈ ਮੁੱਕੇਗੀ ਫਿਰ ਅਸੀਂ ਇਕੱਠੇ ਆਵਾਂਗੇ ਤੁਹਾਡੇ ਕੋਲ।
ਠੀਕ ਆ ਜੀ। ਚਲੋ ਆਪ ਜੀ ਦਾ ਬਹੁਤ ਧੰਨਵਾਦ। ਆਪ ਜੀ ਵੀ ਆਉਣਾ, ਉਹਨੂੰ ਵੀ ਲਿਆਉਣਾ ਨਾਲ, ਤੇ ਆਪਣਾ ਵੀ ਧਿਆਨ ਰੱਖਣਾ।
ਹਾਂਜੀ, ਮੈਨੂੰ ਆਉਣਾ ਪੈਣਾ।
ਜੀ ਜੀ, ਆਪਣਾ ਵੀ ਧਿਆਨ ਰੱਖਣਾ, ਕਨੈਕਟੀਵਿਟੀ ਘਟਾ ਕੇ ਰੱਖਣੀ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ, ਤਾਂ ਹੀ ਆਪਾਂ ਬਚ ਸਕਦੇ ਹਾਂ ਨਾ।
ਠੀਕ ਹੈ ਜੀ।
ਅੱਛਾ, ਅ, ਨਸ਼ੇ ਨੂੰ ਜਦੋਂ ਆਧਾਰ ਬਣਾ ਲੈਂਦੇ ਹਾਂ ਆਪਾਂ ਤਾਂ ਸਮਾਜ ਦੇ ਨਾਲ ਟੁੱਟ ਜਾਂਦੇ ਹਾਂ, ਤਾਂ ਫਿਰ ਦਿਮਾਗ 'ਚ ਆਉਂਦਾ ਕਦੇ ਇੱਦਾਂ ਵੀ ਹਾਂ ਅਸੀਂ ਰਸਤਾ ਗਲਤ ਫੜ ਲਿਆ ਜਾਂ ਟਰੈਕ ਗਲਤ ਫੜ ਲਿਆ?
ਹਾਂਜੀ ਹਾਂਜੀ ਹਾਂਜੀ, ਇੱਕ ਵਾਰੀ ਤਾਂ ਮੈਂ ਕਹਿੰਦਾ ਆਪਣੇ ਸਮਾਜਿਕ ਰਿਸ਼ਤੇ ਵੀ ਖਰਾਬ ਹੁੰਦੇ ਆ ਮੇਰੇ ਘਰ ਪਰਿਵਾਰ ਦੇ, ਜਿਹਨ- ਜਿਹੜੇ ਮੇ- ਮੇਰੇ ਹੱਥੀਂ ਕਿਸੇ ਟਾਈਮ ਠੇਕੇ ਦੇ ਪੈਸੇ ਜਾਂ ਕੋਈ ਵੀ ਪੈਸਾ ਰੱਖਦੇ ਸੀਗੇ, ਹੁਣ ਉਹੀ ਲੁਕੋ ਲੁਕੋ ਰੱਖਣ ਲੱਗ ਪਏ।
ਹੂੰ। ਹੂੰ। ਹੂੰ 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 ਹੂੰ।
ਉਹ ਸੰਬੰਧ ਖਰਾਬ ਹੀ ਹੁੰਦੇ ਆ।
ਹਾਂ ਬਿਲਕੁਲ, ਭਰੋਸਾ ਟੁੱਟ ਜਾਂਦਾ ਹੈ ਪਰਿਵਾਰ ਦਾ, ਸਮਾਜ ਦਾ, ਰਿਸ਼ਤਿਆਂ ਦਾ, ਹੈ ਨਾ?
ਹਾਂਜੀ ਹਾਂਜੀ।
ਹਰ ਇੱਕ ਹੀ ਬੰਦਾ ਸਾਡੇ 'ਤੇ ਵਿਸ਼ਵਾਸ ਨਹੀਂ ਕਰਦਾ। ਖੈਰ ਚਲੋ ਮਹਾਰਾਜ ਕਿਰਪਾ ਕਰੇ, ਮੈਂ ਅਰਦਾਸ ਕਰਦਾ ਵੀ ਤੁਹਾਡੇ ਵਰਗੇ ਵੀਰ, ਤੁਹਾਡੇ ਵਰਗੇ ਬੱਚੇ ਠੀਕ ਹੋਣ ਔਰ ਨਸ਼ਾ ਨਾ ਹੀ ਕਰਨ। ਅੱਛਾ, ਨੌਜਵਾਨ ਜਿਹੜੇ ਨੌਜਵਾਨ ਨਸ਼ੇ ਦੇ ਸਵਾਦ ਵਿੱਚ ਫਸ ਜਾਂਦੇ ਆ, ਰਮਨ ਜੀ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਈ ਵਾਰੀ ਨਾ ਸੁਸਾਇਟੀ 'ਚ ਜਿਵੇਂ ਤੁਹਾਡੇ ਵਰਗੇ, ਤੁਹਾਡੇ ਸੰਪਰਕ 'ਚ ਕੋਈ ਆ ਗਿਆ ਜਾਂ ਤੁਹਾਡਾ ਦੋਸਤ ਸੀ ਉਹਦੇ ਸੰਪਰਕ 'ਚ ਕੋਈ ਆ ਗਿਆ, ਤੁਸੀਂ ਕਿਵੇਂ ਆਫਰ ਕਰਦੇ ਹੋ ਜਾਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਕਰਨਾ ਚਾਹੀਦਾ ਹੈ ਅੱਗੇ ਤੋਂ ਅੱਗੇ ਇਸ ਤਰ੍ਹਾਂ ਲੋਕਾਂ ਨੂੰ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ?
ਬਾਈ ਬਾਈ ਤੁਸੀਂ ਇਹ ਤਾਂ ਭਾਜੀ ਏਦਾਂ ਆ ਕਿ ਜਿਹੜਾ ਇਹ ਨਸ਼ਾ ਹੈ ਨਾ,
ਹੂੰ।
ਇੱਕ ਤਾਂ ਇਹ ਨਸ਼ਾ ਹੈਗਾ ਮਹਿੰਗਾ ਬਹੁਤ।
ਜੀ।
ਦੂਜਾ ਇਹ ਨਸ਼ੇ ਦਾ ਏਦਾਂ ਹਿਸਾਬ ਕਿਤਾਬ ਆ ਕਿ ਆਪਾਂ ਘਰ ਦੇ ਜਾਂ ਕੋਈ ਵੀ ਕਹਿ ਦਿੰਦਾ ਨਾ ਕਿ ਇਹਦੀ ਸੰਗਤ ਛੱਡ ਦੋ ਤੇ ਫਰਕ ਪੈ ਜਾਊਗਾ।
ਹਾਂ। ਹੂੰ।
ਮੋਸਟ ਆਫ the addict ਹੈ ਨਾ ਜਿਹੜਾ, ਉਹ ਇਕੱਲਾ ਹੀ ਨਸ਼ਾ ਕਰਦਾ, ਕਿਉਂਕਿ ਉਹਦਾ ਆਪਦਾ ਸਰਦਾ ਨਹੀਂ, ਨਾਲ ਦੇ ਨੂੰ ਕਿੰਨਾ ਕਰਾ ਲੂਗਾ।
ਜੀ ਜੀ ਬਿਲਕੁਲ।
ਠੀਕ ਨੀ? ਇਹ ਚੀਜ਼ ਆ ਜਾਂਦੀ ਪਹਿਲੀ।
ਹੂੰ
ਦੂਜੀ, ਜਦੋਂ ਛੱਡਣਾ ਹੁੰਦਾ ਆ, ਉਦੋਂ ਇੱਕ ਵਾਰੀ ਤਾਂ ਘਰਦਿਆਂ ਨੂੰ ਵੀ ਕੰਪਰੋਮਾਈਜ਼ ਕਰਨਾ ਚਾਹੀਦਾ ਕਿ ਹਾਂ ਵੀ ਕਿਸੇ ਚੀਜ਼ ਚੋਂ ਬਾਹਰ ਨਿਕਲੇ ਆ, ਇਹਨੂੰ ਸਮਝੀਏ ਅਸੀਂ ਵੀ।
ਹੂੰ ਹੂੰ ਬਿਲਕੁਲ। ਹਾਂ, ਉਹ ਤਾਂ ਮੈਂ ਵੀ ਕਹਿੰਦਾ ਹੁੰਦਾ ਵੀ ਆਪਣੇ ਮਰੀਜ਼ ਦਾ ਧਿਆਨ ਰੱਖਣਾ, ਉਹਦੀਆਂ ਜਿਹੜੀਆਂ ਲੋੜਾਂ ਉਹਦਾ ਧਿਆਨ ਰੱਖਣਾ, ਉਹਦੀ ਡਾਈਟ ਦਾ ਧਿਆਨ ਰੱਖਣਾ ਔਰ ਉਹਨੂੰ।
ਹਾਂਜੀ ਹਾਂਜੀ।
ਪਰ ਘਰਦਿਆਂ ਦਾ ਪਤਾ ਕੀ ਹੁੰਦਾ, ਉਹ ਇੱਕਦਮ ਤੰਦਰੁਸਤ ਬੰਦਾ ਦੇਖਣਾ ਚਾਹੁੰਦੇ ਆ, ਯਕਦਮ ਜਿਉਂ ਹੀ ਦਵਾਈ ਦਵਾਈ ਸ਼ੁਰੂ ਹੁੰਦੀ ਹੈ ਤਿਉਂ ਹੀ ਉਹਨਾਂ ਨੂੰ ਇਹ ਲੱਗਦਾ ਵੀ ਬਸ ਇਹ ਰਾਤੋਂ ਰਾਤ ਮੁੜ ਕੇ ਉਹੀ ਪੁਰਾਣੇ ਵਾਲਾ ਅ, ਰਮਨ ਬਣ ਜੇ ਜਿਹੜਾ ਅੱਜ ਤੋਂ ਦਸ ਸਾਲ ਜਾਂ ਪੰਦਰਾਂ ਸਾਲ ਪਹਿਲਾਂ ਸੀਗਾ।
ਬਸ ਬਸ ਬਸ, ਉਹ ਤੇ ਗੱਲ ਬਣ ਜੇ। ਹਾਂਜੀ ਹਾਂਜੀ ਹਾਂਜੀ, ਇਹੀ ਗੱਲ।
ਪਰ ਉਹ ਚੀਜ਼ ਬਣਨ ਵਾਸਤੇ ਟਾਈਮ ਲੱਗਦਾ ਹੈ ਨਾ।
ਟਾਈਮ ਤਾਂ ਲੱਗਦਾ ਭਾਈ, ਦੇਖੋ ਚਾਹੇ ਤੁਸੀਂ ਦਸ ਹੀ ਦਸ ਦਿਨ ਹੀ ਹੁਣ ਇਹ ਅਹ, ਜਿੱਦਾਂ ਕਈ ਸੈਂਟਰ ਚੁਕਾ ਦਿੰਦੇ ਆ ਨਾ ਆਪਣੇ ਬੱਚੇ ਨੂੰ।
ਹੂੰ ਹਾਂ।
ਮੈਂ ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ ਇਹ ਕਿ ਮੈਂ ਸੈਂਟਰ ਤੋਂ ਆ ਕੇ ਮੈਂ ਡਬਲ ਨਸ਼ਾ ਕੀਤਾ ਆ ਤੇ ਘਰਦਿਆਂ ਨੂੰ ਠੋਕ ਕੇ ਗੱਲ ਕਹੀ ਸੀ।
ਹੂੰ ਤੁਸੀਂ ਵੀ, ਹਾਂ, ਤੁਸੀਂ ਵੀ ਕੱਟੇ ਸੈਂਟਰ, ਤੁਸੀਂ ਮੈਨੂੰ ਦੱਸਿਆ ਸੀ। ਹਾਂ।
ਮੈਂ ਠੋਕ ਕੇ ਗੱਲ ਕਹੀ ਸੀ ਘਰੇ, ਮੈਂ ਕਿਹਾ ਜੇ ਤੁਸੀਂ ਅਗਲੀ ਵਾਰੀ ਚੁਕਾਓਗੇ, ਮੈਂ ਕਿਹਾ ਦੁੱਗਣਾ ਨਸ਼ਾ ਕਰੂੰਗਾ, ਮੈਨੂੰ ਨਾ ਚੁਕਾਓ।
ਹੂੰ
ਉੱਥੇ ਹੀ ਘਰ ਦਾ ਤੋਂ ਜ਼ਿਆਦਾ ਟੌਰਚਰ ਹੁੰਦਾ ਆ।
ਹੂੰ, ਹਾਂ।
ਬਾਕੀ ਜਿਹਨਾਂ ਨੇ ਸੈਂਟਰ ਕੱਟਿਆ ਉਹਨਾਂ ਨੂੰ ਪਤਾ ਹੀ ਹੈ ਵੀ ਕੀ ਹਾਲ ਹੁੰਦਾ ਆ।
ਪਰ ਇਹ ਗੱਲ ਪਰ ਇਹ ਗੱਲ ਤੁਹਾਡੀ ਵੀ ਠੀਕ ਨਹੀਂ ਹੈਗੀ ਵੀ ਜੇ ਘਰ ਦੇ ਵੀ ਮਜਬੂਰੀ ਬਸ ਹੋ ਕੇ ਉਹਨਾਂ ਦੀ ਵੀ ਪੇਰੈਂਟਸ ਦੀ ਵੀ ਇੱਕ, ਹਾਂ।
ਮਜਬੂਰੀ ਬਸ ਹੋ ਕੇ ਚੁਕਾਉਂਦੇ ਨੇ ਜੀ, ਮੰਨਦਾ ਜੀ, ਪਰ ਉਹਨਾਂ ਨੇ ਅੰਦਰਲੀ ਅੰਦਰ ਅੰਦਰਲੀ ਦੁਨੀਆ ਨਹੀਂ ਨਾ ਦੇਖੀ ਉਹਨਾਂ ਨੇ, ਜੋ ਚਾਰ ਤਾਲਿਆਂ ਤੋਂ ਬਾਅਦ ਦੀ ਦੁਨੀਆ ਹੈ ਨਾ ਸੈਂਟਰ ਦੀ, ਉਹ ਘਰਦਿਆਂ ਨੇ ਨਹੀਂ ਦੇਖੀ।
ਹੂੰ ਉਹ ਤੇ ਚਲੋ ਮੈਂ ਵੀ ਸਮਝ ਸਕਦਾ ਵੀ ਚਾਰ ਤਾਲਿਆਂ ਤੋਂ ਜਿਹੜੀ ਅੰਦਰਲੀ ਦੁਨੀਆ ਉਹ ਅਲੱਗ ਹੁੰਦੀ ਹੈ, ਪਰ ਯਾਰ ਉਹਨਾਂ ਦੀ ਪੇਰੈਂਟਸ ਦੀ ਵੀ ਮਜਬੂਰੀ, ਜਦੋਂ ਆਪਾਂ ਉਹਨਾਂ ਦਾ ਕਹਿਣਾ ਨਹੀਂ ਮੰਨਦੇ।
ਬਟ ਨਹੀਂ, ਫਿਰ ਹੁਣ ਪਿਆਰ ਨਾਲ ਡਾਕਟਰ ਸਾਹਿਬ, ਹੁਣ ਪਿਆਰ ਨਾਲ ਇਹਨਾਂ ਨੇ ਮੈਨੂੰ ਕਿਹਾ ਕਿ ਛੱਡ ਦੇ। ਮੈਂ ਕਿਹਾ ਚਲੋ ਠੀਕ ਹੈ, ਦਵਾਈ ਇਹਨਾਂ ਨੇ ਕਿਹਾ ਦਵਾਈ ਖਾ ਲਾ, ਨਾ ਫਰਕ ਪਊਗਾ ਨਸ਼ਾ ਕਰਦਾ ਰਹੀਂ।
ਹੂੰ, ਹਾਂ।
ਮੈਂ ਤੁਹਾਡੇ ਕੋਲੇ ਆਇਆ ਪਹਿਲੀ ਵਾਰ ਜਦੋਂ ਆਇਆ ਸੀ, ਮੇਰਾ ਕਿੱਦਾਂ ਮੂੰਹ ਬਣਿਆ ਹੋਇਆ ਸੀਗਾ, ਮੈਂ ਗੁੱਸੇ ਨਾਲ ਬੈਠਾ ਸੀ ਤੁਹਾਡੇ ਕੋਲੇ।
ਹੂੰ, ਜੀ। ਹਾਂ, ਮੈਨੂੰ ਪਤਾ, ਤੂੰ ਉੱਠ ਕੇ ਰੁੱਸ ਕੇ ਵੀ ਚਲਾ ਗਿਆ ਸੀ ਸ਼ਾਇਦ।
ਤੇ ਮੈਂ ਆਪਣਾ ਦਵਾਈ ਲਈ, ਮੈਂ ਸੈੱਟ ਹੋ ਗਿਆ, ਮੈਨੂੰ ਖੁਸ਼ੀ ਸੀਗੀ ਕਿ ਹਾਂ ਵੀ ਠੀਕ ਆ, ਹੁਣ ਫਰਕ ਪੈ ਗਿਆ ਆ।
ਹੂੰ, ਜੀ। ਹੂੰ,
ਜਿਹੜੀ ਚੀਜ਼ ਮੇਰੀ ਕਮੀ ਨਸ਼ਾ ਪੂਰਾ ਕਰਦੀ ਸੀ, ਉਹ ਦਵਾਈ ਠੀਕ ਰੱਖ ਰਹੀ ਆ।
ਜੀ। ਚਲੋ, ਤੁਹਾਡਾ ਐਕਸਪੀਰੀਅੰਸ ਵੀ ਲੋਕ ਮੈਨੂੰ ਉਮੀਦ ਹੈ ਵੀ ਲਾਹਾ ਲੈਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਤੇ ਸਮਾਂ ਬਣਿਆ ਆਪਾਂ ਆਹਮੋ ਸਾਹਮਣੇ ਬੈਠ ਕੇ ਬਣਾ ਕੇ ਵੀ ਲੋਕਾਂ ਨੂੰ ਪਾਵਾਂਗੇ, ਤਾਂ ਕਿ ਅ, ਕਿਉਂਕਿ ਇਹਨਾਂ ਚੀਜ਼ਾਂ ਤੇ ਟਰੀਟਮੈਂਟ ਤੇ ਭਰੋਸਾ ਕਰਨਾ ਵੀ ਅ, ਬੜਾ ਜ਼ਰੂਰੀ ਹੈ ਔਰ ਭਰੋਸਾ ਵੀ ਹਰ ਇੱਕ ਬੰਦਾ ਨਹੀਂ ਕਰਦਾ, ਭਾਵੇਂ ਸਾਡੀ ਦਵਾਈ ਜਿੰਨੀ ਮਰਜ਼ੀ ਵਧੀਆ ਹੋਵੇ, ਭਾਵੇਂ ਤੁਸੀਂ ਵੀ ਕਹਿ ਲਿਆ, ਹੋਰ ਵੀ ਬਹੁਤ ਲੋਕ ਕਹਿੰਦੇ ਨੇ ਇੱਦਾਂ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਬੰਦਾ ਐਡਿਕਸ਼ਨ 'ਚ ਆ ਉਹਦਾ ਮਨ ਨਹੀਂ ਮੰਨਦਾ ਛੇਤੀ ਦੇ ਕੇ ਕਿ ਨਹੀਂ।
ਮੈਂ ਮੈਨੂੰ ਕਿਸੇ ਨੇ ਗੱਲ ਕਹੀ ਸੀ ਏਦਾਂ ਹੀ, ਬੰਦਾ ਕਹਿੰਦਾ ਕਹਿੰਦਾ ਭਾਈ ਤੁਹਾਨੂੰ ਕੀ ਲੱਗਦਾ ਜਿਹੜਾ ਐਡਿਕਟ ਬੰਦਾ ਆ ਉਹਨੂੰ ਸਮਝ ਨਹੀਂ ਹੈਗੀ ਕਿ ਉਹਦੇ ਲਈ ਕੀ ਮਾੜਾ ਕੀ ਚੰਗਾ।
ਹਾਂ। ਹਾਂ।
ਕਹਿੰਦਾ ਯਾਰ ਇੱਕ ਉਹਦੀ ਮਜਬੂਰੀ ਆ, ਇੱਕ ਉਹਦਾ ਨਾ ਅੰਦਰੋਂ ਮਨ ਨਹੀਂ ਕਰਦਾ ਕਿ ਮੈਂ ਨਸ਼ਾ ਕਰਨਾ। ਕਹਿੰਦਾ ਜਦੋਂ ਨਸ਼ਾ ਕਰ ਲੈਂਦਾ ਉਦੋਂ ਪਛਤਾਉਂਦਾ ਵੀ ਆ, ਉਦੋਂ ਸੋਚਦਾ ਵੀ ਮੈਂ ਛੱਡ ਦੇਣਾ।
ਹੂੰ
ਉਹ ਕਿਉਂ ਭਾਵਨਾ ਆਉਂਦੀ ਹੈ ਅੰਦਰੋਂ? ਤਾਂ ਹੀ ਆਉਂਦੀ ਹੈ ਇਹ ਭਾਵਨਾ ਕਿ ਹਾਂ ਵੀ ਮੈਂ ਗਲਤ ਹਾਂ।
ਹਾਂ, ਅੰਦਰ ਸਾਡੇ ਰੱਬ ਬੈਠਾ ਅਸਲ 'ਚ ਪਰਮਾਤਮਾ ਨੇ ਸਾਨੂੰ, ਕਿਉਂਕਿ ਸਾਡੀ ਜਿਹੜੀ ਅੰਸ਼ ਵੰਸ਼ ਆ ਉਹ ਪਰਮੇਸ਼ਰ ਤੋਂ ਹੀ ਹੈ, ਹਨਾ।
ਹਾਂ, ਬਾਕੀ ਇੱਕ ਬਹਾਨਾ ਹੁੰਦਾ ਹੈ ਨਸ਼ਾ ਛੁੱਟਣ ਦਾ, ਉਹ ਤਾਂ ਉਹ ਬਹਾਨਾ ਤੁਹਾਡੇ ਕੋਲੋਂ ਮਿਲ ਗਿਆ ਕਿ ਹਾਂ ਵੀ ਤੁਹਾਡੇ ਤੇ ਤੁਹਾਡੇ ਤੁਹਾਡੇ ਹਿਸਾਬ ਨਾਲ ਨਸ਼ਾ ਛੁੱਟ ਗਿਆ।
ਹਾਂ। ਪਰ ਨਾਲ ਦੀ ਨਾਲ ਬਹਾਨਾ ਨਸ਼ਾ ਕਰਨ ਦਾ ਵੀ ਬਹੁਤ ਲੱਭਦੇ ਹੋ ਤੁਸੀਂ, ਤੁਸੀਂ ਵੀ ਲੱਭਿਆ ਸੀਗਾ, ਹਨਾ।
ਬਹੁਤ ਮਿਲਦੇ ਆ, ਬਹੁਤ ਮਿਲਦੇ ਆ ਭਾਜੀ ਬਹਾਨੇ।
ਹਾਂ, ਪਰ ਸਾਨੂੰ,
ਜਿੱਦਾਂ ਹੁਣ ਘਰੇ ਥੋੜੀ ਜਿਹੀ ਬਹਿਸ ਕਰਦੇ, ਮਾਂ ਪਿਓ ਆਪਸ 'ਚ ਲੜਦੇ ਹੋਣ ਨਾ, ਜਵਾਕ ਕਹਿੰਦਾ ਯਾਰ ਇਹ ਦਿਮਾਗ ਖਰਾਬ ਕਰਦੇ ਆ, ਮੈਂ ਬਾਹਰ ਜਾਂਦਾ।
ਹਾਂ। ਹੂੰ ਹਾਂ, ਬਸ ਬਾਹਰ ਜਾ ਕੇ ਫੇਰ ਉਹੀ ਚੀਜ਼ਾਂ, ਹਨਾ।
ਹਾਂ, ਬਟ ਉਹੀ ਫਿਰ ਆਪਣਾ ਐਟ the and ਦਾ ਮਨ ਹੀ ਹੈ, ਫਿਰ ਸਮਝਾਉਣਾ ਪੈਂਦਾ। ਜਿਹੜੀ ਸਰੀਰਕ ਤੋੜ ਆ ਉਹ ਜ਼ਰੂਰ ਦਵਾਈ ਖਤਮ ਕਰ ਦੂਗੀ, ਜਿਹੜੀ ਮਾਨਸਿਕ ਆ ਉਹ ਤਾਂ ਆਪਣੇ ਆਪ ਤੇ ਕੰਟਰੋਲ ਕਰਨਾ ਹੀ ਪੈਣਾ।
ਜੀ। ਹਾਂ, ਕਰਨਾ ਹੀ ਪੈਣਾ, ਉਹਦੇ ਤੇ ਤੁਹਾਨੂੰ ਸੋਚਣਾ ਹੀ ਪੈਣਾ ਕਿ ਇਹ ਚੀਜ਼ਾਂ ਆਪਾਂ ਕਿੰਨਾ ਕੁ ਚਿਰ ਕਰ ਸਕਦੇ ਹਾਂ। ਜਦੋਂ ਆਪਾਂ ਇਹ ਸੋਚ ਲਿਆ ਕਿ ਯਾਰ ਆਫਟਰ ਆਲ ਜ਼ਿੰਦਗੀ ਆ, ਜੇ ਜਿਉਣਾ ਆ ਤਾਂ ਇਹ ਛੱਡਣਾ ਹੀ ਪੈਣਾ, ਹਨਾ।
ਹਾਂਜੀ ਹਾਂਜੀ।
ਚਲੋ, ਬਹੁਤ ਧੰਨਵਾਦ ਆਪ ਜੀ ਦਾ, ਸਮਾਂ ਦਿੱਤਾ ਤੁਸੀਂ, ਤੇ ਉਮੀਦ ਹੈ ਸਾਡੇ ਦਰਸ਼ਕ ਵੀ ਲਾਭ ਲੈਣਗੇ।
ਠੀਕ ਹੈ ਜੀ, ਮੈਂ ਤੁਹਾਨੂੰ ਨਾ ਹਾਂਜੀ, ਮੈਂ ਤੁਹਾਨੂੰ ਨਾ ਕਾਲ ਕਰਦਾ ਥੋੜੇ ਟਾਈਮ।
ਓਕੇ, ਠੀਕ ਹੈ ਜੀ, ਓਕੇ ਓਕੇ, ਪੇਮੈਂਟ ਪਾ ਦਿਓ ਫਿਰ, ਮੈਂ ਮੈਂ ਕੋਰੀਅਰ ਕਰਨਾ, ਟਾਈਮ ਕਾਫੀ ਹੋ ਚੁੱਕਿਆ।
ਮੈਂ ਕਰਦਾ ਜੀ, ਕਰਦਾ।
ਓਕੇ। ਸੋ ਦੋਸਤੋ, ਆਪ ਜੀ ਨੇ ਹੁਣੇ ਹੀ ਇਸ ਮੁੰਡੇ ਦੀ ਸਟੋਰੀ ਵੀ ਸੁਣੀ, ਉਹਦਾ ਐਕਸਪੀਰੀਅੰਸ ਵੀ ਸੁਣਿਆ ਆਪ ਜੀ ਨੇ ਕਿ ਪਰਿਵਾਰ ਨੂੰ ਵੀ ਮਰੀਜ਼ ਦਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਐਡਿਕਸ਼ਨ ਵਾਲਾ ਪੇਸ਼ੈਂਟ ਵੀ ਇਹ ਚੀਜ਼ਾਂ ਸੋਚਦਾ ਹੈ, ਉਹਦੇ ਦਿਮਾਗ 'ਚ ਵੀ ਆਉਂਦੀਆਂ ਕਿ ਮੈਂ ਗਲਤ ਕਰ ਰਿਹਾ, ਪਰ ਉਹਦੀ ਮਜਬੂਰੀ ਬਣ ਜਾਂਦੀ ਜਦੋਂ ਉਹਦਾ ਸਰੀਰ ਉਹਦਾ ਸਾਥ ਨਹੀਂ ਦਿੰਦਾ। ਪਰ ਕਿੰਨਾ ਕੁ ਚਿਰ ਆਪਣੇ ਸਰੀਰ ਨੂੰ ਆਪਾਂ ਨਸ਼ੇ ਨਾਲ ਚਲਾ ਸਕਦੇ ਹਾਂ, ਇਹ ਵੀ ਸੋਚਣ ਦੀ ਗੱਲ ਹੈ। ਸੋ video ਚੰਗੀ ਲੱਗੇ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ। ਜੇ ਤੁਹਾਡਾ ਆਪਣਾ ਕੋਈ ਪਰਸਨ, ਕੋਈ ਰਿਸ਼ਤੇਦਾਰ, ਕੋਈ ਮਿੱਤਰ ਪਿਆਰਾ ਐਡਿਕਸ਼ਨ 'ਚ ਹੈ, ਸਾਡੇ ਨਾਲ ਸੰਪਰਕ ਕਰੋ। ਮੈਡੀਸਨ ਬੜੀ ਸੋਹਣੀ ਹੈ, ਉਹ ਤੁਸੀਂ ਉਸ ਮੁੰਡੇ ਦੀ ਜ਼ਬਾਨੀ ਵੀ ਸੁਣ ਲਿਆ। ਹੋਰ ਵੀ ਅਸੀਂ video ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰੱਬ ਰਾਖਾ।